ਹਾਂਜੀ ਵੀ, ਹੁਣ ਦੱਸੋ।
Satish sir, ਮੈਂ ਨਾ ਬਲਜੀਤ ਬੋਲ ਰਿਹਾ।
ਕਿੱਥੋਂ?
ਅੰਮ੍ਰਿਤਸਰ ਤੋਂ ਬੋਲ ਰਿਹਾ ਸਰ, 108 ਐਂਬੂਲੈਂਸ ਤੋਂ।
ਜੀ ਸਰ, ਬੋਲੋ ਸਰ।
ਹਾਂਜੀ ਸਰ, ਮੈਂ ਨਾ ਇੱਕ ਹੁਣੇ ਪੇਸ਼ੈਂਟ ਇੱਥੋਂ ਲਿਆ ਵਾ ਗੁਰੂ ਨਾਨਕ ਦੇਵ ਹਸਪੀਟਲ ਅੰਮ੍ਰਿਤਸਰ ਤੋਂ।
ਪ੍ਰੋਬਲਮ ਦੱਸੋ।
ਪ੍ਰੋਬਲਮ ਸਰ ਇਹਦੇ ਨਾ ਇਹ ਅਨਨੋਨ ਪੇਸ਼ੈਂਟ ਆ, ਇਹ ਡਾਕਟਰ ਸਾਹਿਬ ਇੱਥੇ ਉਹ ਗੁਰੂ ਨਾਨਕ ਦੇਵ ਹਸਪੀਟਲ ਆਇਆ ਸੀਗਾ 4 ਤਰੀਕ ਨੂੰ।
ਜੀ।
ਇਹਦੇ ਨਾ ਹੈਡ ਇੰਜਰੀ ਆ ਕੋਈ, ਮਤਲਬ ਰਿਪੋਰਟ ਦੇ ਵਿੱਚ ਮੈਂ ਤੁਹਾਨੂੰ ਰਿਪੋਰਟ ਸੈਂਡ ਕਰ ਦਿੰਦਾ ਆ।
ਨਹੀਂ ਨਹੀਂ, ਬ੍ਰੇਨ ਦੀ ਸੱਟ ਹੈ।
ਹਾਂਜੀ, ਬ੍ਰੇਨ ਦੀ ਆ, ਬ੍ਰੇਨ ਦੀ ਆ।
ਬ੍ਰੇਨ ਦੀ ਸੱਟ ਹੈ, ਉਹਦੀ ਰਿਪੋਰਟ ਮੈਨੂੰ ਭੇਜੋ, ਮੈਂ ਡਾਕਟਰ ਸਾਹਿਬ ਨੂੰ ਭੇਜ ਦਿੰਦਾ ਟਰੋਮਾ 'ਚ।
ਮੈਂ ਭੇਜ ਦਿੰਦਾ ਸਰ। ਹਾਂਜੀ।
ਤੇ ਅਨਨੋਨ ਦਾ ਮਤਲਬ ਵੀ ਇਹਦੇ ਨਾਲ ਤਾਂ ਹੈਗਾ ਕੋਈ?
ਨਹੀਂ ਹੈਗਾ ਸਰ, ਕੋਈ ਨਹੀਂ ਹੈਗਾ ਜੀ। ਮੇਰੀ ਇੱਥੋਂ ਮੈਂ ਸਰ ਨਾਲ ਗੱਲ ਕਹੋ।
ਭਰਾਵਾ, ਇਹ ਡਾਕਟਰ ਇਸ ਤਰ੍ਹਾਂ ਨਹੀਂ ਭੇਜ ਸਕਦੇ ਗੁਰੂ ਨਾਨਕ ਚੋਂ ਪੀਜੀਆਈ ਜਿਹਦੇ ਨਾਲ ਨਹੀਂ ਕੋਈ।
ਪਰ ਸਰ ਮੈਂ ਕਿਹਾ ਸਰ ਉੱਥੇ ਗੱਲ ਹੋ ਕੇ ਫਿਰ ਆਪਾਂ ਚੱਲੇ ਆ ਜੀ ਇੱਥੋਂ। ਸਾਡੇ ਕਾਲ ਨਹੀਂ, ਗੱਲ ਪੀਜੀਆਈ ਨਹੀਂ ਹੋਈ ਸਰ, ਕਿਉਂਕਿ ਸਾਡੇ ਕਾਲ ਸੈਂਟਰ ਤੇ ਗੱਲ ਹੋਈ ਆ।
ਪੀਜੀਆਈ ਗੱਲ ਹੋ ਗਈ ਡਾਕਟਰਾਂ ਨਾਲ?
ਡਾਕਟਰ ਜਿਹੜੇ ਐਮਐਸ ਹੈਗੇ ਆ ਸਾਰੇ ਇੱਥੇ, ਉਹਨਾਂ ਨੇ ਗੱਲ ਕੀਤੀ ਆ ਜੀ।
ਚਲੋ ਮੈਂ ਫੇਰ ਵੀ ਆਪਣੇ ਡਾਕਟਰ ਨੂੰ ਤੁਹਾਡੀ ਆਵਾਜ਼ ਭੇਜ ਦਾਂਗਾ।
ਹਾਂਜੀ। ਨਹੀਂ, ਮੈਂ ਕਿਹਾ ਸਰ ਮੈਂ ਨਾ ਤੁਹਾਡੀ ਇਹ ਮਤਲਬ ਇਹਦੀ ਆਪਾਂ ਹੈਲਪ ਕਰਨੀ ਆ ਬੰਦੇ ਦੀ, ਮੈਂ ਤੁਹਾਨੂੰ ਤਾਂ ਕਾਲ ਕੀਤੀ ਵੀ ਚਲੋ ਹਨਾ।
ਯਾਰ ਜੇ ਬ੍ਰੇਨ ਆਪਰੇਸ਼ਨ ਹੋਣ ਵਾਲਾ ਹੋਇਆ, ਮੇਰੇ ਵੱਲੋਂ ਹੁਣੇ ਗੂਗਲ ਪੇ ਕਰ ਦਿੰਦਾ, 10-20 ਹਜ਼ਾਰ ਮੇਰੇ ਖਾਤੇ 'ਚ ਪਿਆ।
ਹਾਂਜੀ ਸਰ। ਹਾਂਜੀ। ਠੀਕ ਹੈ ਸਰ, thank you sir.
ਤੂੰ ਕਰਾ, ਇਹਦੀ ਜਾਨ ਬਚਾ, ਤੂੰ ਉੱਥੇ ਬੰਦੇ ਲਾ।
ਹਾਂਜੀ।
ਡਾਕਟਰ ਸਾਹਿਬ ਨੂੰ ਮੈਂ ਰਿਪੋਰਟ ਭੇਜ ਦੂੰ, ਮੈਨੂੰ ਭੇਜ ਦੇ। ਅੰਮ੍ਰਿਤਸਰੋਂ ਕਿੰਨੇ ਵਜੇ ਪੀਜੀਆਈ ਪਹੁੰਚੋਗੇ?
ਮੈਂ ਸਰ ਹੁਣੇ ਨਿਕਲਿਆ ਆ ਅੰਮ੍ਰਿਤਸਰੋਂ, 5 ਘੰਟੇ ਮੈਨੂੰ 4.5 ਘੰਟੇ ਲੱਗਣੇ ਆ ਉੱਥੋਂ ਤੱਕ। ਮੈਂ ਨਿਕਲਿਆ ਆਵਾਂ ਹੁਣੇ ਸਰ।
ਊਂ ਬੰਦਾ ਊਂ ਹੋਸ਼ 'ਚ ਆ ਮਾੜਾ ਮੋਟਾ?
ਹੋਸ਼ 'ਚ ਆ ਸਰ ਥੋੜਾ ਥੋੜਾ ਉਹਨੂੰ ਜਦੋਂ ਬੁਲਾਈਦਾ ਆ ਨਾ ਹੋਸ਼ 'ਚ ਆ, ਕਿਉਂਕਿ 4 ਤਰੀਕ ਦਾ ਇੱਥੇ ਐਡਮਿਟ ਸੀ। ਇਹਦੇ ਵਾਰਸਾਂ ਦਾ ਪਤਾ ਨਹੀਂ ਲੱਗਿਆ ਸਰ ਅਜੇ ਤੱਕ ਇਹਨਾਂ ਨੂੰ।
ਤੁਸੀਂ ਇਹਦੀ ਇੱਕ ਵੀਡੀਓ ਭੇਜ ਦਿਓ ਵੀ ਡਾਕਟਰ ਸਾਹਿਬ ਨੂੰ ਭੇਜ ਦੂੰ।
ਵੀ ਵੀਡੀਓ ਸਰ ਮੈਂ ਭੇਜ ਦਿੰਦਾ।
ਇਹਨੂੰ ਮਾੜਾ ਜਿਹਾ ਹੂੰ ਹਾਂ ਕਰਾ ਕੇ ਤੇ ਇਹਦੀ ਰਿਪੋਰਟ ਭੇਜੋ। ਮੈਂ ਤੁਹਾਡੇ ਅੱਗੇ ਪਹੁੰਚਾਂ, ਖੜਾਂ, ਸਵੇਰੇ ਜਾਵਾਂ, ਕੋਈ 10-20 ਹਜ਼ਾਰ ਲੱਗਦਾ ਹੋਇਆ, ਅਨਨੋਨ ਹੈ, ਕੋਈ ਲੱਭੇ ਨਾ ਲੱਭੇ।
ਹਾਂਜੀ ਸਰ। ਹਾਂ, ਠੀਕ ਹੈ ਸਰ। Thank you, thank you sir. ਮੈਂ ਨਾ ਸਰ ਤਾਈਓ ਤੁਹਾਨੂੰ ਰਿਕੁਐਸਟ ਕੀਤੀ ਵੀ ਚਲੋ ਜੇ ਆਪਾਂ ਇੱਥੋਂ ਲੈ ਲਿਆ ਹੁਣ ਪੇਸ਼ੈਂਟ, ਡਾਕਟਰ ਸਾਹਿਬ ਤੇ ਕਹਿੰਦੇ ਲੈ ਜਾਓ, ਮੈਂ ਕਿਹਾ ਅੱਗੇ ਦਾ ਟ੍ਰੀਟਮੈਂਟ ਹੋ ਜਾਈਏ।
ਜਿਹੜੇ ਯਾਰ ਸਾਰੇ 108 ਐਂਬੂਲੈਂਸ ਵਾਲੇ ਮੈਨੂੰ ਫੋਨ ਕਰਦੇ ਨੇ, ਪਿੱਛੇ ਤੇਰਾ ਆ ਗਿਆ ਕੋਈ ਨਾਮ।
ਠੀਕ ਹੈ ਸਰ, ਠੀਕ ਹੈ। ਹਾਂ।
ਬਲਜੀਤ, ਇੱਕ ਕੰਮ ਕਰੀਂ, ਜਿਹੜੇ ਐਮਐਸ ਦੇ ਹਵਾਲੇ ਕਰਕੇ ਆਏਗਾ ਇਹਨੂੰ,
ਹਾਂ, ਹਾਂਜੀ ਸਰ। ਹਾਂਜੀ ਹਾਂਜੀ ਸਰ।
ਉਹਨਾਂ ਨੂੰ ਦੁਕਾਨ ਤੋਂ 11 ਸੈਕਟਰ ਤੋਂ ਜਦ ਮਰਜ਼ੀ ਦਵਾਈ ਲੈ ਲੈਣ, ਕੋਈ 1000 2000 ਦੀ, ਕਿਉਂਕਿ ਦਿਨ 'ਚ ਦੁਕਾਨ ਖੁੱਲੀ ਹੁੰਦੀ ਹੈ ਬਾਹਰ 11 ਤੋਂ।
ਹਾਂਜੀ। 11 ਸੈਕਟਰ ਤੋਂ। ਇਹ ਕਿੰਨਾ ਨੰਬਰ ਸ਼ਾਪ ਹੈ ਸਰ?
ਉਹ ਯਾਰ ਉਹ ਕੋਈ ਗੱਲ ਨਹੀਂ, ਜਦ ਤੂੰ ਮੇਰਾ ਨੰਬਰ ਦੇਵੇਂਗਾ ਮੈਨੂੰ ਫੋਨ ਕਰ ਲੈਣਗੇ ਡਾਕਟਰ। ਮੈਂ ਆਪਦੀ ਜੇਬ ਚੋਂ ਦਵਾਊਂ, ਕਿਸੇ ਤੋਂ ਮੰਗ ਕੇ ਨਹੀਂ ਦਵਾਉਂਦਾ, ਕਿਉਂਕਿ ਮੈਂ ਵੀ ਤੈਨੂੰ ਪਤਾ ਹੀ ਹੈ ਟੈਕਸੀ ਡਰਾਈਵਰ ਆ, ਮੈਂ ਇੰਨੇ ਕੁ ਪੈਸੇ ਕਮਾ ਲੈਂਦਾ ਜਿੰਨੇ ਕੁ Aam public ਤੇ ਲੱਗਣ।
ਠੀਕ ਹੈ ਸਰ. Okay okay, thank you sir, thank you, ਮਿਹਰਬਾਨੀ ਸਰ। ਹਾਂ, thank you, thank you sir. ਠੀਕ ਹੈ ਸਰ, ਮਿਹਰਬਾਨੀ ਬਹੁਤ ਬਹੁਤ।
ਬਸ ਆ ਜਾ, ਕੋਈ ਗੱਲ ਨਹੀਂ, ਮੈਂ ਮੇਰਾ ਨੰਬਰ ਦੇ ਦੀ ਜਿਹਨੂੰ ਮਰਜ਼ੀ ਉੱਥੇ ਜਿਹਨੂੰ ਹਵਾਲੇ ਕਰੇਗਾ, ਜਿਹਦੇ ਨਾਲ ਗੱਲ ਹੋਈ ਹੈ।
ਮੈਂ ਠੀਕ ਹੈ ਸਰ, ਮੈਂ ਨਾ ਦੂਜੀ ਗੱਲ ਆ, ਮੈਂ ਇਹਦਾ ਰਿਪੋਰਟ ਤੇ ਇਹਦੀ ਵੀਡੀਓ ਮੈਂ ਤੁਹਾਨੂੰ ਪਾ ਦਿੰਦਾ ਹੁਣ।
ਰਿਪੋਰਟ ਤੇ ਵੀਡੀਓ ਭੇਜ ਦੇ, ਉਹ ਮੈਂ ਸਰ ਨੂੰ ਭੇਜ ਦਿੰਦਾ ਹੁਣੇ।
Okay sir, okay, thank you ਜੀ, ਮਿਹਰਬਾਨੀ।
ਓਕੇ ਵੀਰ।